ਪੰਜਾਬ ਦੀ ਲੁਧਿਆਣਾ ਜਿਮਨੀ ਚੋਣ ਔਰ ਗੁਜਰਾਤ ਦੀ ਜਿਹੜੀ ਸੀਟ ਜਿੱਤੀ ਹੈ ਗੋਪਾਲ ਇਟਾਲੀਆ ਵੱਲੋਂ, ਉਸ ਦੀ ਖੁਸ਼ੀ ਵਿੱਚ ਸਮਾਣਾ ਸ਼ਹਿਰ ਦੇ ਵਿੱਚ ਪਾਰਟੀ ਵਰਕਰਾਂ ਵੱਲੋਂ ਲੱਡੂ ਵੰਡੇ ਜਾ ਰਹੇ ਹੈ। ਔਰ ਤੁਸੀਂ ਦੇਖੋ, ਸਮਾਣਾ ਦੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਨੂੰ ਜਿਹੜੇ ਵਰਕਰ ਆ ਆਪ ਪਾਰਟੀ ਕੇ ਲੱਡੂ ਖਵਾ ਰਹੇ ਹੈ, ਲੱਡੂ ਵੰਡੇ ਜਾ ਰਹੇ ਹੈ। ਔਰ ਕਿਸ ਤਰ੍ਹਾਂ ਉਹਨਾਂ ਦੇ ਵਿੱਚ ਖੁਸ਼ੀ ਕੀ ਅੱਜ ਜਿਹੜੀ ਹੈ ਕਿ ਕਿਸ ਤਰ੍ਹਾਂ ਦੇਖ ਰਹੇ ਆਉਣ ਵਾਲੇ ਦੋ ਹਜ਼ਾਰ ਸਤਾਈ ਕੀ, ਮੰਨ ਲਓ ਜਿਹੜੀ ਇਹ ਜਿਮਨੀ ਚੋਣਾਂ ਹੋਈ ਹੈ ਦੋ ਹਜ਼ਾਰ ਸਤਾਈ ਦੀ, ਕਿਸ ਤਰ੍ਹਾਂ ਕੀ ਤਿਆਰੀ ਹੈ ਆਪ ਪਾਰਟੀ ਦੀ? ਆਪ ਪਾਰਟੀ ਕੇ ਉਮੀਦਵਾਰਾਂ ਦੀ ਜੀਤ ਨਾਲ ਦੋ ਹਜ਼ਾਰ ਸਤਾਈ ਦਾ ਜਿਹੜਾ ਇਲੈਕਸ਼ਨ ਹੋਣ ਜਾ ਰਿਹਾ ਵਿਧਾਨ ਸਭਾ ਦਾ ਹੋਵੇਗਾ, ਉਸ ਦੇ ਵਿੱਚ ਪੰਜਾਬ ਦੇ ਵਿੱਚ ਮੁੜ ਆਪ ਪਾਰਟੀ ਸਰਕਾਰ ਬਣੇਗੀ, ਦਾਅਵਾ ਕੀਤਾ ਜਾ ਰਿਹਾ। ਔਰ ਗੁਜਰਾਤ ਦੇ ਵਿੱਚ ਵੀ ਆਪ ਪਾਰਟੀ ਕੇ ਜਿਹੜੇ ਉਮੀਦਵਾਰ ਹੈ ਸਰਕਾਰ ਬਣਾਉਣਗੇ ਉਹਦੇ ਵਿੱਚ। ਲੇਕਿਨ ਹੁਣ ਸਮਾਂ ਦੱਸੇਗਾ ਦੋ ਹਜ਼ਾਰ ਸਤਾਈ ਦੇ ਨਤੀਜੇ ਕਿਸ ਤਰ੍ਹਾਂ ਕਿਹਦੇ ਪਾਸੇ ਆਉਂਦੇ।
ਪਹਿਲੀਆਂ ਸਰਕਾਰਾਂ ਦੇ ਉਹਨਾਂ ਖੂਹਾਂ ਨੂੰ, ਉਹਨਾਂ ਦੇ ਲਏ ਹੋਏ ਲੋਨ ਨੇ ਜਿਹੜੇ, ਉਹਨਾਂ ਦੀਆਂ ਕਿਸ਼ਤਾਂ ਭਰਦੇ ਭਰਦੇ ਪੰਜਾਬ ਸਰਕਾਰ ਨਾਲੇ ਉਹਨਾਂ ਦੀਆਂ ਕਿਸ਼ਤਾਂ ਭਰ ਰਹੀ ਆ ਔਰ ਨਾਲੇ ਪੰਜਾਬ ਨੂੰ ਡਿਵੈਲਪਮੈਂਟ ਵੱਲ ਲੈ ਕੇ ਜਾ ਰਹੀ ਆ। ਸੋ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਹੀ ਨਿਸ਼ਾਨਾ ਕਿ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ, ਹਾਸੇ ਖੇਡਦੇ ਵਾਲਾ ਪੰਜਾਬ, ਖੇਡ ਕਬੱਡੀਆਂ ਵਾਲਾ ਪੰਜਾਬ ਹੈ ਜਿਹੜਾ ਬਣਾਉਣਾ, ਉਹ ਆਪਣੇ ਵੀ ਜੁੰਮੇ ਆਉਂਦਾ, ਕਿਉਂਕਿ ਜਿਹੜੀ ਨਸ਼ਿਆਂ ਦੀ ਅਲਾਮਤ ਪੰਜਾਬ ਤੇ ਫੈਲੀ ਹੋਈ ਆ, ਉਹਦੇ 'ਚ ਵੀ ਜੇ ਅਸੀਂ ਉਹ 'ਤੇ ਲਗਾਮ ਲਾਉਣੀ ਆ ਤਾਂ ਆਵਾਮ ਦਾ ਸਾਥ ਹੋਣਾ ਬਹੁਤ ਜ਼ਰੂਰੀ ਹੈ। ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਕਿ ਤੁਹਾਡੇ ਆਲੇ ਦੁਆਲੇ ਕਿਤੇ ਵੀ ਕੋਈ ਨਸ਼ਾ ਵੇਚਦਾ ਤਾਂ ਉਹਦਾ ਧਿਆਨ ਹੈ ਜਿਹੜਾ ਸਰਕਾਰ ਦੇ ਧਿਆਨ 'ਚ ਲਿਆਓ, ਡੀਐਸਪੀ ਸਾਹਿਬ ਦੇ ਧਿਆਨ 'ਚ ਲਿਆਓ, ਐਸਐਚਓ ਸਾਹਿਬ ਦੇ ਧਿਆਨ 'ਚ ਲਿਆਓ। ਜੇ ਤੁਹਾਨੂੰ ਲੱਗਦਾ ਤੁਹਾਡੀ ਨਹੀਂ ਸੁਣਵਾਈ ਹੈ ਤਾਂ ਤੁਸੀਂ ਮੈਨੂੰ ਵੀ ਦੱਸੋ, ਕਿਉਂਕਿ ਨਸ਼ਾ ਖਤਮ ਕਰਨਾ ਬਹੁਤ ਜ਼ਰੂਰੀ ਆ। ਚਿੱਟਾ ਜਿਹੜਾ ਪੰਜਾਬ ਦੇ ਵਾਸਤੇ ਮੱਥੇ ਤੇ ਕਲੰਕ ਲੱਗਿਆ ਹੋਇਆ, ਉਹਨੂੰ ਮਿਟਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਨਸ਼ੇ ਦੇ ਖਿਲਾਫ ਜਿਹੜੀ ਜੰਗ ਹੈ ਉਹ ਲੜਨੀ ਪੈਣੀ ਆ। ਦੋ ਹਜ਼ਾਰ ਸਤਾਈ ਦੇ ਵਿੱਚ ਗੁਜਰਾਤ ਦੇ ਵਿੱਚ ਵੀ ਪੰਜਾਬ ਵਾਂਗੂ ਹਨੇਰੀ ਚੱਲਣੀ ਆ ਔਰ ਗੁਜਰਾਤ ਦੇ ਵਿੱਚ ਵੀ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹਦਾ ਝੰਡਾ ਬੁਲੰਦ ਹੋਊਗਾ। ਸੋ ਦੁਬਾਰਾ ਫੇਰ ਸਾਰੇ ਸ਼ਹਿਰ ਵਾਸੀਆਂ ਨੂੰ ਜਿਹੜੀ ਲੁਧਿਆਣਾ ਔਰ ਗੁਜਰਾਤ ਦੀ ਜਿਹੜੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤੇ ਨੇ, ਉਹਨਾਂ ਦੀਆਂ ਬਹੁਤ ਬਹੁਤ ਮੁਬਾਰਕਬਾਦ। ਤੁਹਾਨੂੰ ਸਾਰਿਆਂ ਦੀ ਮਿਹਨਤ ਦੇ ਕਰਕੇ ਇਹ ਜਿਹੜੀ ਜਿੱਤ ਹੈ ਉਹ ਪਾਰਟੀ ਦੀ ਝੋਲੀ ਪਈ ਆ, ਕਿਉਂਕਿ ਵਰਕਰ ਪਾਰਟੀ ਦੀ ਰੀੜ੍ਹ। ਜਿਹੜੀ ਆਪੋਜੀਸ਼ਨ ਪਾਰਟੀਆਂ ਉਹੀ ਕਹਿੰਦੀਆਂ ਸੀ ਕਿ ਜਿਹੜੀ ਲੁਧਿਆਣਾ ਉਹ ਸੈਮੀਫਾਈਨਲ ਹੈ, ਜਿਹੜਾ ਸੈਮੀਫਾਈਨਲ ਹੈ ਉਹ ਲੁਧਿਆਣੇ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਇਆ। ਸੋ ਦੋ ਹਜ਼ਾਰ ਸਤਾਈ ਹੈ ਜਿਹੜਾ ਉਹ ਵੀ ਪੰਜਾਬ ਦੇ ਲੋਕ ਨੇ ਜਿਹੜੇ ਉਹ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਉਹਨਾਂ ਦੇ ਹੱਥ ਮਜ਼ਬੂਤ ਕਰਨਗੇ, ਕਿਉਂਕਿ ਪਾਰਟੀ ਹੈ ਜਿਹੜੀ ਸੁਧਾਰਨ ਕਰਨ ਵਾਸਤੇ ਬਣੀ ਆ। ਸੋ ਪਾਰਟੀ ਨੇ ਪੰਜਾਬ ਦੇ ਜਿਹੜੇ ਕੰਮਕਾਰ ਨੇ ਉਹਨਾਂ ਨੂੰ ਪੂਰਾ ਜ਼ੋਰ ਦੇ ਕੇ ਜਿਹੜਾ ਕਰ ਰਹੇ ਨੇ। ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਹਰ ਇੱਕ ਪਿੰਡਾਂ ਦੇ ਵਿੱਚ ਜਿਹੜੇ ਕੰਮ ਕਰਨੇ ਬਹੁਤ ਚੱਲ ਰਹੇ। ਸੋ ਸਾਨੂੰ ਉਮੀਦ ਹੈ ਕਿ ਜਿਹੜਾ ਦੋ ਹਜ਼ਾਰ ਸਤਾਈ ਹੈ ਉਹ ਜਿਵੇਂ ਹਨੇਰੀ ਨਹੀਂ, ਉਹ ਰੌਕਟ ਦੇ ਤਰਜ਼ ਤੇ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਬਣੂ।
ਦੋ ਹਜ਼ਾਰ ਸਤਾਈ ਦੇ ਗੁਜਰਾਤ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਦੇਖੋ, ਜਿਸ ਸੁਭਾਅ ਹਿਸਾਬ ਦੇ ਉੱਤੇ ਰੁਝਾਨ ਆਏ ਨੇ, ਗੋਪਾਲ ਇਟਾਲੀਆ ਜੀ ਜਿਹੜੇ ਜਿੱਤੇ ਨੇ, ਕਿਉਂਕਿ ਗੁਜਰਾਤ ਦੇ ਵਿੱਚ ਬੀਜੇਪੀ ਦੀ ਸਰਕਾਰ ਹੋਣ ਦੇ ਬਾਵਜੂਦ ਵੀ ਵੱਡੇ ਮਾਰਜਨ ਨਾਲ ਗੋਪਾਲ ਜੀ ਜਿੱਤੇ ਨੇ। ਸੋ ਉੱਥੋਂ ਲੱਗਦਾ ਹੈ ਕਿ ਗੁਜਰਾਤ ਦੇ ਵਿੱਚ ਬਹੁਤ ਵੱਡਾ ਤੂਫਾਨ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਆਊਗਾ।
ਜਿੱਥੇ ਤੁਸੀਂ ਦੱਸ ਰਹੇ ਡੇਢ ਸਾਲ ਸਰਕਾਰ ਕਾ ਰਹਿ ਗਿਆ ਪੰਜਾਬ ਦੇ ਵਿੱਚ, ਕਿਸ ਤਰ੍ਹਾਂ ਕੇ ਵਿਕਾਸ ਪ੍ਰੋਜੈਕਟ ਸਰਕਾਰ ਲੈ ਕੇ ਆ ਰਹੀ ਹੈ ਪੰਜਾਬ ਦੇ ਵਿੱਚ?
ਦੇਖੋ, ਜਿੰਨੇ ਵੀ ਪਿੰਡਾਂ ਦੇ ਵਿੱਚ ਤਾਂ ਕੰਮ ਆਲਰੇਡੀ ਚੱਲੇ ਰਹੇ ਨੇ, ਸ਼ਹਿਰਾਂ ਦੇ ਵਿੱਚ ਜਿੰਨੇ ਵੀ ਕੰਮ ਹੋਣ ਵਾਲੇ ਨੇ ਉਹ ਸਾਰੇ ਜਿਹੜੀਆਂ ਐਸਟੀਮੇਟ ਨੇ ਉਹ ਜਿਹੜਾ ਹੈਗਾ ਲੋਕਲ ਬਾਡੀ ਕੋਲ ਪਹੁੰਚ ਚੁੱਕੇ ਨੇ। ਉਹ ਬੜੀ ਜਲਦੀ ਨੇ ਜਿਹੜੇ ਕੰਮਕਾਰ ਨੇ ਉਹ ਸ਼ਹਿਰਾਂ ਦੇ ਵਿੱਚ ਜਿਹੜੇ ਸ਼ੁਰੂ ਹੋ ਜਾਣ।
ਸਮਾਣੇ ਦੇ ਵਿੱਚ ਕੀ ਕੀ ਚੀਜ਼ ਦੀ ਤਿਆਰੀ ਹੈ ਤੁਹਾਡੇ ਵੱਲੋਂ ਜਿਹੜੀ ਤੁਸੀਂ ਭੇਜੇ ਪ੍ਰੋਜੈਕਟ ਬਣਾ ਕੇ?
ਦੇਖੋ, ਜਿੰਨੀਆਂ ਵੀ ਸੜਕਾਂ ਛੁੜਕਾਂ ਬਣਨ ਵਾਲੀਆਂ ਨੇ, ਕਿਉਂਕਿ ਬਾਰਿਸ਼ਾਂ ਬੁਰਸ਼ਾਂ ਕਰਕੇ ਜਿਹੜੇ ਸੜਕਾਂ ਛੁੜਕਾਂ ਟੁੱਟ ਜਾਂਦੀਆਂ ਨੇ, ਸੋ ਜਿੰਨੀਆਂ ਵੀ ਸੜਕਾਂ ਨੇ ਉਹ ਸਾਰੀਆਂ ਨੇ ਜਿਹੜੀਆਂ ਉਹਨਾਂ ਨੂੰ ਪੱਕੇ ਕਰਨ ਦਾ ਜਿਹੜਾ ਹੈਗਾ ਬੀੜਾ ਚੁੱਕਾਂਗੇ ਔਰ ਉਮੀਦ ਹੈ ਕਿ ਜਲਦੀ ਉਹਦਾ ਪੈਸੇ ਨੇ ਜਿਹੜੇ ਉਹ ਆ ਜਾਣ।
ਹਾਂ ਗੋਪਾਲ ਜੀ, ਦੇਖੋ ਤੁਸੀਂ ਲੁਧਿਆਣੇ ਤੁਸੀਂ ਵੀ ਗਏ ਹੋਣੇ, ਕਿਵੇਂ ਦੇਖਿਆ ਤੁਸੀਂ ਲੁਧਿਆਣਾ ਦਾ ਇਲੈਕਸ਼ਨ?
ਲੁਧਿਆਣੇ ਦੇ ਵਿੱਚ ਅਸੀਂ ਗਏ ਸੀ, ਮੰਤਰੀ ਸਾਹਿਬ ਨਾਲ ਅਸੀਂ ਪੂਰਾ ਟਾਈਮ ਲਾਇਆ, ਤਾਂ ਉਹਦੇ ਵਿੱਚ ਅਸੀਂ ਇਹ ਮਹਿਸੂਸ ਕੀਤਾ ਜਿਹੜੇ ਸ਼ਹਿਰੀ ਲੋਕ ਸੀ ਉਹ ਬੀਜੇਪੀ ਦੀ ਸੀਟ ਦੱਸਦੇ ਸੀ, ਤਾਂ ਲੋਕਾਂ ਨੇ ਇਹ ਮਹਿਸੂਸ ਕੀਤਾ ਜਿਹੜਾ ਭਗਵੰਤ ਮਾਨ ਜੀ ਨੇ ਉਹਨਾਂ ਵਰਗੇ ਇਮਾਨਦਾਰ ਮੁੱਖ ਮੰਤਰੀ ਨਾ ਅੱਜ ਤੱਕ ਕੋਈ ਆਇਆ ਨਾ ਹੈਗਾ। ਔਰ ਸਾਡੇ ਕੈਂਡੀਡੇਟ ਜਿਹੜੇ ਸੰਜੀਵ ਅਰੋੜਾ ਜੀ ਸੀ ਉਹ ਵੀ ਬਹੁਤ ਵਧੀਆ ਬੰਦੇ ਨੇ, ਉਹਨਾਂ ਦਾ ਜਿਹੜੇ ਕੈਂਡੀਡੇਟ ਸੀ ਬਹੁਤ ਇਮਾਨਦਾਰ ਔਰ ਬਹੁਤ ਬੜੇ ਇੰਡਸਟਰੀਲਿਸਟ ਸੀ, ਅਤੇ ਜਿਹੜੇ ਬੀਜੇਪੀ ਮਾਈਂਡਡ ਬੰਦੇ ਵੀ ਸੀ ਉਹਨਾਂ ਨੇ ਵੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ। ਔਰ ਜਿਹੜਾ ਆਪਣਾ ਕਾਂਗਰਸ ਦੇ ਸੀ, ਤੁਸੀਂ ਦੇਖਿਆ ਜਿਹੜਾ ਕਾਂਗਰਸ ਆਸ਼ੂ ਜੀ ਖੜ੍ਹੇ ਕੀਤੇ ਸੀ, ਉਹਨਾਂ ਦੇ ਲੋਕ ਬਹੁਤ ਖਿਲਾਫ ਸੀ, ਕਿਉਂਕਿ ਉਹਨਾਂ ਨੇ ਇੰਨਾ ਭ੍ਰਿਸ਼ਟਾਚਾਰ ਕਰਿਆ ਅਤੇ ਬਹੁਤ ਗਲਤ ਬੋਲੇ ਨੇ, ਇਸ ਕਰਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਈਆਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.